ਉੱਤੇ ਚੱਲਣ ਵਾਲਾ ਸਾਡਾ ਯਿਸੂ ਹੈ। ਕੋਈ ਪਾਣੀ ਤੇ ਚੱਲ ਕੇ ਨਹੀਂ ਵਿਖਾ ਸਕਦਾ। ਅਗਰ ਮਰਿਆ ਬੰਦਾ ਵੀ ਪਾਣੀ ਦੇ ਵਿੱਚ ਹੁੰਦਾ, ਫੁੱਲ ਕੇ ਉੱਪਰ ਆ ਜਾਂਦਾ। ਹਾਲੇਲੂਇਆ। ਪਰ ਸਾਡਾ ਯਿਸੂ ਇੰਨਾ ਸ਼ਕਤੀਸ਼ਾਲੀ ਸੀ, ਪਾਣੀ ਦੇ ਉੱਤੇ ਬੜੀ ਟੌਰ ਦੇ ਨਾਲ ਤੁਰਿਆ ਜਾਂਦਾ। ਕਿਉਂ ਤੁਰਿਆ ਜਾਂਦਾ ਹੈ? ਕਿਉਂਕਿ ਜ਼ਮੀਨ ਤੇ ਅਸਮਾਨ ਨੂੰ ਬਣਾਉਣ ਵਾਲਾ ਪਰਮੇਸ਼ਵਰ ਹੈ। ਹਵਾ, ਪਾਣੀ, ਧਰਤੀ, ਮੌਸਮਾਂ ਦੇ ਉੱਤੇ ਅਧਿਕਾਰ ਰੱਖਣ ਵਾਲਾ ਪਰਮੇਸ਼ਵਰ ਹੈ। ਤਾੜੀ ਮਾਰੀ ਉਸ ਪਰਮੇਸ਼ਵਰ ਦੇ ਲਈ। ਪਾਣੀ ਉੱਤੇ ਚੱਲ ਕੇ ਵਿਖਾਉਣ ਵਾਲਿਆ, ਉਹੀ ਪਾਣੀ ਸਾਨੂੰ ਪਰੇਸ਼ਾਨ ਕਰਦਾ। ਪਾਣੀ ਉੱਤੇ ਚੱਲ ਕੇ ਵਿਖਾਉਣ ਵਾਲਿਆ, ਉਹੀ ਪਾਣੀ ਸਾਨੂੰ ਪਰੇਸ਼ਾਨ ਕਰਦਾ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ, ਹੱਥ ਜੋੜ ਜੋੜ ਮੈਂ ਅਰਦਾਸ ਕਰਦਾ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ, ਹੱਥ ਜੋੜ ਜੋੜ ਮੈਂ ਅਰਦਾਸ ਕਰਦਾ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ। ਕਲਾਮ 'ਚ ਲਿਖਿਆ ਹੋਇਆ, ਜ਼ਮੀਨ ਤੇ ਆਕਾਸ਼ ਦਾ ਅਧਿਕਾਰ ਰੱਖਣ ਵਾਲਾ ਪਰਮੇਸ਼ਵਰ ਹੈ। ਉਹਨੂੰ ਬੋਲੋ ਕਿ ਮਿਹਰਾਂ ਭਰੀ ਨਜ਼ਰ ਟਿਕਾ ਦੇ ਹਰ ਇੱਕ ਇਨਸਾਨ ਤੇ। ਹਾਲੇਲੂਇਆ। ਪੂਰੇ ਸੰਸਾਰ ਦੇ ਵਿੱਚ ਸੁੱਖ ਤੇ ਸ਼ਾਂਤੀ ਹੋਵੇ। ਉਹ ਪਾਣੀ ਨੂੰ ਕੀ ਹੈ, ਅਧਿਕਾਰ ਦੇ ਵਿੱਚ ਰੱਖਣ ਵਾਲਾ ਪਰਮੇਸ਼ਵਰ ਹੈ। ਅਗਰ ਉਹਦੀ ਨਜ਼ਰ ਹੋ ਜਾਏ, ਇੱਕ ਦਿਨ ਦੇ ਵਿੱਚ ਸੂਰਜ ਇੰਨਾ ਗਰਮ ਕਰ ਦੇਗਾ, ਪਾਣੀ ਸੁੱਕ ਜਾਏਗਾ। ਆਮੀਨ, ਆਮੀਨ। ਹਾਂ, ਬੱਚੇ ਬੁੱਢੇ ਰੁੜ੍ਹੀ ਜਾਂਦੇ ਵੇਖ ਵੇਖ ਦਿਲ ਡਰੇ, ਰੋ ਰੋ ਮੈਂ ਕਰਾਂ ਅਰਦਾਸ ਜੀ। ਬੱਚੇ ਬੁੱਢੇ ਰੁੜ੍ਹੀ ਜਾਂਦੇ ਵੇਖ ਵੇਖ ਦਿਲ ਡਰੇ, ਰੋ ਰੋ ਮੈਂ ਕਰਾਂ ਅਰਦਾਸ ਜੀ। ਹਾਂ, ਧਰਤੀ ਆਕਾਸ਼ ਦਾ ਅਖਤਿਆਰ ਤੇਰੇ ਕੋਲੇ, ਬਾਣੀ ਵਿੱਚ ਲਿਖਿਆ ਏ ਸਾਫ਼ ਜੀ। ਧਰਤੀ ਆਕਾਸ਼ ਦਾ ਅਖਤਿਆਰ ਤੇਰੇ ਕੋਲੇ, ਬਾਣੀ ਵਿੱਚ ਲਿਖਿਆ ਏ ਸਾਫ਼ ਜੀ। ਹਾਂ, ਮਿਹਰਾਂ ਵਾਲੀ ਨਜ਼ਰ ਟਿਕਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਮਿਹਰਾਂ ਵਾਲੀ ਨਜ਼ਰ ਟਿਕਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਡੁੱਬੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਡੁੱਬੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਮੰਨਦੇ ਆਂ ਅਸੀਂ ਪਾਪੀ ਹੈ ਤੇਰੀ ਰਚਨਾ, ਰਚਨਾ ਬਗੈਰ ਤੇਰਾ ਦੇਸ਼ ਹੋ ਜੂ ਸੱਖਣਾ। ਮੰਨਦੇ ਆਂ ਅਸੀਂ ਪਾਪੀ ਹੈ ਤੇਰੀ ਰਚਨਾ, ਰਚਨਾ ਬਗੈਰ ਤੇਰਾ ਦੇਸ਼ ਹੋ ਜੂ ਸੱਖਣਾ। ਸੁੱਖਾਂ ਵਾਲੀ ਖੈਰ ਝੋਲੀ ਪਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਸੁੱਖਾਂ ਵਾਲੀ ਖੈਰ ਝੋਲੀ ਪਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਧੁੱਪ ਝੱਲੇ ਲੋਕ ਨੇ, ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਰੁੜ੍ਹ ਚੱਲੇ ਲੋਕ ਨੇ, ਬਚਾਓ ਯਿਸੂ ਜੀ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਇੱਕ ਜਗ੍ਹਾ ਤੇ ਪ੍ਰਭੂ ਯਿਸੂ ਜੀ ਜਾ ਰਹੇ ਸੀ ਨਦੀ ਦੇ ਵਿੱਚ, ਕਿਉਂਕਿ ਉਸ ਟਾਈਮ ਦੇ ਵਿੱਚ ਕੋਈ ਸਾਧਨ ਨਹੀਂ ਹੁੰਦੇ ਸੀ, ਬੇੜੀਆਂ ਤੇ ਚੜ੍ਹ ਕੇ ਜਾਂਦੇ ਸੀ। ਕਿਸ਼ਤੀ ਦੇ ਵਿੱਚ ਜਾ ਰਹੇ ਨੇ, ਯਿਸੂ ਮਸੀਹ ਇੱਕ ਜਗ੍ਹਾ ਤੇ ਅਲੱਗ ਨੇ, ਚੇਲੇ ਉਹਦੇ ਅਲੱਗ ਨੇ। ਤਾਂ ਉੱਥੇ ਇੱਕ ਬੜਾ ਵੱਡਾ ਤੂਫਾਨ ਆਇਆ। ਹਾਲੇਲੂਇਆ। ਕੀ ਆਇਆ? ਕੀ ਆਇਆ? ਤੂਫਾਨ ਆਇਆ। ਬੜਾ ਵੱਡਾ ਤੂਫਾਨ ਆਇਆ ਤਾਂ ਬੇੜੀ ਡਿੱਕ ਡੋਲੇ ਖਾਣ ਲੱਗ ਗਈ। ਚੇਲੇ ਰੌਲਾ ਪਾਉਣ ਲੱਗ ਗਏ, ਪ੍ਰਭੂ ਜੀ ਬਚਾ ਲੈ, ਅਸੀਂ ਤਾਂ ਮਰ ਗਏ। ਹਾਲੇਲੂਇਆ। ਉਹ ਉਹਦੇ ਨਾਲ ਰਹਿੰਦੇ ਸੀ, ਉਹਨਾਂ ਨੂੰ ਪਤਾ ਸੀ ਇਹ ਮੁਰਦਿਆਂ ਨੂੰ ਖੜਾ ਕਰਨ ਵਾਲਾ ਪਰਮੇਸ਼ਰ ਹੈ, ਪਰ ਉਹਨਾਂ ਦਾ ਵਿਸ਼ਵਾਸ ਕੀ ਹੋ ਗਿਆ? ਡਾਮਾਡੋਲ ਹੋ ਗਿਆ। ਉੱਥੇ ਯਿਸੂ ਮਸੀਹ ਖੜੇ ਹੋਏ, ਉਹਨਾਂ ਨੇ ਪੌਣ ਨੂੰ ਤੇ ਉਹਨਾਂ ਨੇ ਜਿਹੜਾ ਤੂਫਾਨ ਆ ਰਿਹਾ ਸੀ ਉਹਦੇ ਵੱਲ ਹੱਥ ਕਰਕੇ ਕਿਹਾ, ਥੰਮ ਜਾ, ਤਾਂ ਉਹ ਥੰਮ ਗਿਆ। ਚੇਲੇ ਨੇ ਰੌਲਾ ਪਾ ਕੇ ਕਿਹਾ, ਯਿਸੂ ਮਸੀਹ ਨੇ ਬੜੀ ਸ਼ਾਂਤੀ ਨਾਲ ਕਿਹਾ, ਥੰਮ ਜਾ, ਤਾਂ ਉਹ ਥੰਮ ਗਿਆ। ਅੱਜ ਵੀ ਉਹੀ ਯਿਸੂ ਹੈ। ਉਹਨੇ ਵਾਅਦਾ ਕੀਤਾ ਹੈ, ਮੈਂ ਜਾਂਦਾ ਹਾਂ, ਮੇਰੇ ਤੋਂ ਬਾਅਦ ਜਿਹੜੇ ਮੇਰਾ ਕੰਮ ਕਰਨਗੇ, ਜਿਹੜੇ ਕੰਮ ਮੈਂ ਕਰਨੇ ਉਹ ਤਾਂ ਉਹ ਕਰਨਗੇ ਹੀ ਕਰਨਗੇ, ਪਰ ਇਸ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ। ਹਾਲੇਲੂਇਆ। ਇਸ ਲਈ ਕੋਈ ਯਿਸੂ ਨੂੰ ਮੰਨਦਾ, ਕੋਈ ਨਹੀਂ ਮੰਨਦਾ, ਸਭ ਆਪਣੇ ਭੈਣ ਭਾਈ ਨੇ, ਕਿਉਂਕਿ ਹਰੇਕ ਪ੍ਰਾਣੀ ਉਹਦੇ ਹੱਥਾਂ ਦੀ ਰਚਨਾ ਹੈ। ਪੂਰੇ ਸੰਸਾਰ ਦੇ ਲਈ ਅਰਦਾਸ ਕਰਨੀ, ਹਰ ਜੀਵ ਜੰਤੂ ਲਈ, ਹਰ ਪਸ਼ੂ ਦੇ ਲਈ, ਹਰ ਪ੍ਰਾਣੀ ਦੇ ਲਈ ਕਿ ਮੇਰੇ ਯਿਸੂ, ਲੋਕਾਂ ਦੇ ਘਰ ਡੁੱਬ ਚੱਲੇ ਨੇ, ਲੋਕਾਂ ਦੇ ਜੀਵ ਜੰਤੂ ਜਿਹੜੇ ਪਸ਼ੂ, ਉਹਨਾਂ ਨੂੰ ਐ ਸੀ, ਪਸ਼ੂ ਪਾਲਦੇ ਆਪਾਂ ਨਾ, ਕਹਿਣਾ ਸਾਡੇ ਘਰ ਦੇ ਵਿੱਚ ਤਾਂ 2-2 ਲੱਖ ਦੀਆਂ ਮੱਝਾਂ ਖੜੀਆਂ ਨੇ ਹਨਾ, ਜਿਹੜੀਆਂ ਸਾਡਾ ਗੁਜ਼ਾਰਾ ਕਰ ਦੇਣਗੀਆਂ, ਇਹਨਾਂ ਨੂੰ ਵੇਚ ਕੇ ਅਸੀਂ ਘਰ ਪਾ ਲਾਂਗੇ, ਕੋਈ ਵਿਆਹ ਕਰ ਲਾਂਗੇ, ਕੋਈ ਹੋਰ ਬਿਜ਼ਨਸ ਕਰ ਲਾਂਗੇ। ਉਹ ਲੋਕਾਂ ਦੀਆਂ ਮੱਝਾਂ ਜਿਹੜੀਆਂ ਉਹਨਾਂ ਨੇ ਬੱਚਿਆਂ ਵਾਂਗੂ ਪਾਲੀਆਂ ਹੋਈਆਂ ਸੀ, ਪਾਣੀ ਵਿੱਚ ਰੁੜ ਗਈਆਂ। ਹਾਲੇਲੂਇਆ। ਉਹਨਾਂ ਦਾ ਦਿਲ ਵੇਖੋ, ਉਹ ਲੋਕਾਂ ਦੇ ਘਰ ਜਿਹੜੇ ਕਿਰਾਇਆਂ ਤੇ ਰਹਿੰਦੇ ਸੀ, ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਸੀ, ਉਹ ਪਾਣੀ ਦੇ ਵਿੱਚ ਡੁੱਬ ਕੇ ਛੱਤਾਂ ਤੱਕ ਪਾਣੀ ਆ ਗਿਆ। ਉਹਨਾਂ ਲੋਕਾਂ ਦਾ ਦਿਲ ਕਿਵੇਂ ਕਰਦਾ ਹੋਊਗਾ? ਜ਼ਰੂਰੀ ਨਹੀਂ ਜੇ ਆਪਾਂ ਸੁੱਕੇ ਬੈਠੇ ਆਪਣੇ ਘਰ ਨਹੀਂ ਡੁੱਬੇ ਤਾਂ ਆਪਾਂ ਉਹਨਾਂ ਲਈ ਅਰਦਾਸ ਨਾ ਕਰੀਏ। ਆਪਣਾ ਫਰਜ਼ ਬਣਦਾ ਹੈ, ਆਪਾਂ ਅਰਦਾਸ ਕਰੀਏ। ਖੇਤਾਂ ਦੇ ਵਿੱਚ ਜਦੋਂ ਪਾਣੀ ਲੱਗਦਾ ਹੈ, ਸਿੱਧਾ ਨਹਿਰਾਂ ਤੋਂ ਨਹੀਂ ਕੋਈ ਬਾਲਟੀਆਂ ਭਰ ਕੇ ਲੈ ਕੇ ਆਉਂਦਾ, ਉਹ ਖਾਲਾਂ ਵਿੱਚ ਦੀ ਜਾ ਕੇ ਲੱਗਦਾ ਸੀ, ਉਹ ਖਾਲ ਹੈ। ਅਗਰ ਸਾਡੇ ਵਿੱਚ ਦੀ ਅਰਦਾਸ ਅਸੀਂ ਕਰਾਂਗੇ, ਕਰ ਭਲਾ ਹੋ ਭਲਾ ਤੇ ਅੰਤ ਭਲੇ ਦਾ ਭਲਾ। ਹਾਲੇਲੂਇਆ। ਉਹਨਾਂ ਦੇ ਪਾਣੀ ਲਈ ਅਸੀਂ ਅਰਦਾਸ ਕਰਾਂਗੇ, ਪਾਣੀ ਸੁੱਕ ਜਾਏ, ਪ੍ਰਭੂ ਉਹਨਾਂ ਤੇ ਰਹਿਮ ਕਰ ਦੇ, ਪਾਣੀ ਨਿਕਾਸ ਹੋਣ ਦਾ ਕੋਈ ਨਾ ਕੋਈ ਪ੍ਰਬੰਧ ਕਰ ਦੇ, ਕਿਉਂਕਿ ਉਹ ਕੀ ਹੈ, ਮੁਹੱਈਆ ਕਰਨ ਵਾਲਾ, ਉਹ ਇੰਤਜ਼ਾਮੀ ਪਰਮੇਸ਼ਰ ਹੈ। ਹਾਲੇਲੂਇਆ। ਤਾਂ ਸਾਡੇ ਘਰਾਂ ਤੱਕ ਪਾਣੀ ਨਹੀਂ ਆਏਗਾ, ਸਾਡੇ ਬੱਚਿਆਂ ਤੱਕ, ਸਾਡੇ ਜੀਵ ਜੰਤੂ, ਸਾਡੇ ਪਸ਼ੂਆਂ ਤੱਕ ਪਾਣੀ ਨਹੀਂ ਆਏਗਾ। ਹਾਲੇਲੂਇਆ। ਕਿਉਂਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸਾਰਿਆਂ ਲਈ ਭਲਾ ਮੰਗਣਾ ਕਿ ਯਿਸੂ, ਉੱਥੇ ਤੂੰ ਪਾਣੀ ਨੂੰ ਥਮਾਇਆ ਸੀ, ਉੱਥੇ ਤੂੰ ਤੂਫਾਨ ਨੂੰ ਥਮਾਇਆ ਸੀ, ਅੱਜ ਵੀ ਉਹੀ ਪਰਮੇਸ਼ਰ ਹੈ, ਉਹਨਾਂ ਲੋਕਾਂ ਨੂੰ ਬਚਾ ਲੈ। ਬੋਲੀਏ ਹਾਲੇਲੂਇਆ। ਹਾਂ, ਡੁੱਬ ਚੱਲੀ ਬੇੜੀ, ਚੇਲੇ ਬੜੇ ਪਰੇਸ਼ਾਨ ਸੀ, ਇੱਕ ਦੱਬ ਕੇ ਨਾ ਪੌਣ ਕੀਤੀ ਤੁਸੀਂ ਸ਼ਾਂਤ ਸੀ। ਡੁੱਬ ਚੱਲੀ ਬੇੜੀ, ਚੇਲੇ ਬੜੇ ਪਰੇਸ਼ਾਨ ਸੀ, ਇੱਕ ਦੱਬ ਕੇ ਨਾ ਪਾਉਣ ਕੀਤੀ ਤੁਸੀਂ ਖਾਸ ਦੀ। ਸਾਡੇ ਤੇ ਵੀ ਕਰਮ ਕਮਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਸਾਡੇ ਤੇ ਵੀ ਕਰਮ ਕਮਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਪਾਲ ਮੱਲੂ ਵਾਲੀਆ ਅਰਦਾਸਾਂ ਇਹੋ ਕਰਦਾ, ਸਭਨਾਂ ਦੀ ਜ਼ਿੰਦਗੀ ਲਈ ਹੋ ਕੇ ਰਹਿੰਦਾ ਪਰਦਾ। ਪਾਲ ਮੱਲੂ ਵਾਲੀਆ ਅਰਦਾਸਾਂ ਇਹੋ ਕਰਦਾ, ਸਭਨਾਂ ਦੀ ਜ਼ਿੰਦਗੀ ਲਈ ਹੋ ਕੇ ਰਹਿੰਦਾ ਪਰਦਾ। ਪਾਣੀ ਬੰਦ ਕਰੋ ਆਪ ਤੁਸੀਂ ਆਓ ਯਿਸੂ ਜੀ, ਪਾਣੀ ਬੰਦ ਕਰੋ ਆਪ ਤੁਸੀਂ ਆਓ ਯਿਸੂ ਜੀ। ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ, ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ। ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ, ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ। ਆਉਣ ਵਾਲੇ ਹੜ੍ਹਾਂ ਤੋਂ ਬਚਾਓ ਯਿਸੂ ਜੀ, ਆਉਣ ਵਾਲੇ ਹੜ੍ਹਾਂ ਤੋਂ ਬਚਾਓ ਯਿਸੂ ਜੀ। ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ, ਡੁੱਬ ਚੱਲੇ ਲੋਕ ਨੇ ਬਚਾਓ ਯਿਸੂ ਜੀ। ਰੁੜ੍ਹੇ ਜਾਂਦੇ ਲੋਕਾਂ ਨੂੰ ਬਚਾਓ ਯਿਸੂ ਜੀ, ਰੁੜ੍ਹੇ ਜਾਂਦੇ ਲੋਕਾਂ ਨੂੰ
ਬਚਾਓ ਯਿਸੂ ਜੀ।
ਹਾਂ, ਹੱਥ ਜੋੜ ਜੋੜ ਮੈਂ ਅਰਦਾਸ ਕਰਦਾ, ਡੁੱਬ ਚੱਲੇ ਲੋਕ ਨੇ ਬਚਾ ਲਓ ਯਿਸੂ ਜੀ। ਹਾਲੇਲੂਇਆ, ਹਾਲੇਲੂਇਆ।